ਆਪਸ ਵਿੱਚ ਵਿਦੇਸ਼ਾਂ ਦੇ। ਹਾਂ, ਹਲੇ ਥੱਲੇ ਕਰ ਲਾ ਬਾਹਾਂ।
ਐਨ ਉਹ ਆ ਗਿਆ। ਓਏ ਉਹ ਆ ਗਿਆ।
ਉਹ ਆ ਗਿਆ।
ਓਏ ਆ ਗਿਆ।
ਜੀਰਾ।
ਇੰਤਜ਼ਾਰ ਸੀ।
ਸਕਿੱਲ।
ਤੈਨੂੰ ਵੇਖਣ ਲਈ ਖੜੀ ਆ ਹਲੇ, ਭਾਵੇਂ ਬਰਸਾਤ ਹੋਈ ਹੈ, ਪਰ ਜਿਹੜੇ ਜਿੱਥੇ ਬੈਠੇ ਸੀ ਉਹ ਇੰਚ ਵੀ ਨਹੀਂ ਹਿੱਲੇ। ਇੱਕ ਤਾੜੀ ਯਾਰ ਬਾਬੇ ਧਿਆਨ ਦਾਸ ਦੇ ਨਾਂ ਤੇ ਜ਼ੋਰਦਾਰ ਸਾਰੀ ਸੰਗਤ ਮਾਰੇ ਮੇਰੇ ਵੀਰੋ।
ਬਾਈ ਜੀ, ਭੂਸ਼ਣ ਦੀ ਗੱਡੀ ਦੀ ਚਾਬੀ ਹੈ ਜਿਸ ਭਰਾ ਕੋਲੋਂ, ਕਿਰਪਾ ਕਰਕੇ ਸਟੇਜ ਤੇ ਪਹੁੰਚਦੀ ਕਰ ਦਿਓ, ਕਿਉਂਕਿ ਸਾਰਾ ਸਮਾਨ ਹੈ ਜਿਹੜਾ ਕੀਮਤੀ ਸਮਾਨ ਉਹ ਆਪਣਾ ਗੱਡੀ 'ਚ ਹੀ ਹੈ, ਉਹ ਕੱਢ ਕੇ ਲਿਆਉਣਾ ਜ਼ਰੂਰੀ ਬੇਨਤੀ ਹੈ। ਭੂਸ਼ਣ ਦੀ ਗੱਡੀ ਦੀ ਚਾਬੀ ਹੈ ਜਿਸ ਕੋਲ।
ਆਪਣੇ ਉਧਰਲੇ ਪਾਸੇ ਮੰਡੀ ਖੁਰਦ ਦੀਆਂ ਕਹਿੰਦੇ ਵਿਦੇਸ਼ ਵੀ ਜੁੜ ਗਿਆ ਹੈ। ਔਰ ਮੇਰੇ ਵੀਰੋ ਦੇਵੀ ਲਾਲ ਸਾਡੇ ਤਾਇਆ ਜੀ।
ਓਏ ਹੋਏ ਹੋਏ ਹੋਏ, ਗਿੱਲ ਆਇਆ ਹੋਇਆ।
ਓਏ ਗਿੱਲ ਤੇ
ਆਇਆ ਹੋਇਆ।
ਆਇਆ ਨਹੀਂ, ਇਹ ਤੇ ਮਸਾਂ ਸੱਦਿਆ ਵੀ ਜਗਰਾਉਂ ਵਾਲੇ ਆਇਆ, ਤੂੰ ਹੀ ਹੱਲ ਕਰ ਸਕਦਾ ਹੈ, ਤੂੰ ਹੀ ਹੱਲ ਕਰ ਸਕਦਾ ਹੈ। ਆਓ ਗਿੱਲ ਨੇ ਪਹਿਲੀ ਉੱਤੇ।
ਆਓ ਦੱਸ ਦਿੱਤਾ ਵੀ ਜਗਰਾਵਾਂ ਵਾਲਿਆਂ ਨੂੰ ਬਾਹਲੇ ਲਾਈਕ ਕਰਦਾ।
ਲੈ ਵੀ ਬਿੰਨੀ, ਮੈਂ ਕਿਹਾ ਸੀ ਵੀ ਹਲੇ ਬਾਹਾਂ ਨਾ ਤਾਹਾਂ ਕਰ, ਜਿਹੜੀਆਂ ਤੂੰ ਬਾਹਾਂ ਤਾਹਾਂ ਕੀਤੀਆਂ ਨਾ।
ਵਾਕਈ, ਵਾਕਈ, ਜਦ ਇਹਦਾ ਡੰਡਾ ਪੱਟ ਫੇਰ ਤਾੜੀਆਂ ਵੱਜਣਗੀਆਂ ਨਾ ਜਾਂਦਾ। ਜਦ ਇਹ ਗਿੱਲ ਨੂੰ ਮੋੜ ਦੇ, ਫੇਰ ਮੈਚ ਨਿਬੜ ਜਾਣਾ। ਜੇ ਖੜ ਗਿਆ ਤੇ ਇਹ ਨਿਬੇੜ ਦੂ। ਬੱਲੇ, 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 ਬੱਲੇ। ਠਾ, ਏ ਠਾ, ਏ ਠਾ, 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 ਠਾ।
ਨਗਲੇ ਵਾਲਿਆ, ਨਗਲੇ ਵਾਲਿਆ, ਸ਼ੀਲੂ ਵਰਗਾ ਕੱਲੇ ਹੀ ਫੜੀ ਜਾਂਦਾ ਮੂਹਰੇ ਹੋ ਹੋ ਕੇ। ਹਰਿਆਣੇ ਵਾਲੇ, ਸ਼ੀਲੂ ਬਲਿਹਾਰੇ ਵਰਗਾ ਹੈ। ਆਓ ਵੇਖਣਾ ਹੈ, ਕੱਲਾ ਹੀ ਖੇਡਦਾ ਹੈ।
ਵਾਕਈ ਚਿਰ ਦੇ ਬੇਟਿਆ, ਤੀਜਾ, ਤੀਜਾ, ਰਿਪੀਟ ਤੇ ਤੀਜਾ।
ਆਓ ਬਿੰਨੀ, ਹੋ ਜਾ ਤਗੜਾ, ਹੋ ਜਾ ਤਗੜਾ।
ਹਾਏ ਓਏ, ਬਣ ਗਿਆ, ਬਣ ਗਿਆ। ਆ ਵੀ ਟੱਪ ਗਈ। ਓਏ ਆ ਵੀ ਟੱਪ ਗਈ।
ਬਾਈ, ਅਸੀਂ ਨਾ ਮਾਈਕ ਬੰਦ ਕਰਾਂਗੇ, ਆਵਾਜ਼ ਆਉਂਦੀ ਆ? ਪਹਿਲਾਂ ਇਹ ਦੱਸੋ ਸਾਰੇ ਪਾਸੇ। ਬਾਈ, ਆਵਾਜ਼ ਆ ਰਹੀ ਆ? ਇੱਕ ਤਾੜੀ ਮਾਰੋ, ਅਸੀਂ ਮਾਈਕ ਬੰਦ ਕਰ ਦਿਆਂਗੇ, ਗੁਲੀ ਤਾੜੀ ਮਾਰੋ ਖੁੱਲ੍ਹ ਕੇ ਯਾਰ। ਕਿਆ ਬਾਤ ਹੈ, ਰਾਮਪੁਰੇ ਵਾਲਿਆ, ਜਿਉਂਦਾ ਰਹਿ, ਜਿਉਂਦਾ ਰਹਿ ਗਿੱਲ ਸਾਹਿਬ। ਹਾਂ, ਕਹਿੰਦੇ ਸੀ ਗਿੱਲ ਨੂੰ ਮਿਲਣਾ ਹੈ, ਆਓ ਮਿਲ ਲਓ, ਹੁਣ ਆਇਆ ਹੋਇਆ ਗਿੱਲ।
ਮਿੰਦੀ ਆ ਗਿਆ, ਕਹਿੰਦੇ ਸ਼ਹਿਰ ਜਗਰਾਵਾਂ ਦਾ ਨੌਜਵਾਨ ਹੈ। ਤਿਆਰ ਬਰ ਤਿਆਰ ਹੈ ਇਸ ਸਮੇਂ। ਬਾਲ ਪਾਉਣ ਲਈ ਮਿੰਦੀ ਹੈ ਜਗਰਾਵਾਂ ਵਾਲਾ। ਲੈ ਵੀ ਮਿੰਦੀ, 12 ਚ 36 ਰਹਿੰਦੇ ਆ, ਵਿਕਟ ਚਾਹੀਦੀ ਆ ਵੀਰਿਆ। ਲਓ ਸਾਹਮਣੇ ਗਿੱਲ, ਗਿੱਲ, ਬਾਲ ਵਾਈਡ।
ਨਗਲੇ ਵਾਲਿਆ, ਮਾਖੇ ਵਾਲਿਆ, ਵੇਖ ਲੈ ਮੇਲਾ ਭਖਿਆ ਪਿਆ ਮੁੰਡਿਆ। ਆਹ ਜ਼ੋਰ ਲੱਗਿਆ ਪਿਆ ਕਹਿੰਦੇ ਖਿਡਾਰੀਆਂ ਦਾ। ਭੁੱਚ ਵਾਲਾ ਕਹਿੰਦੇ ਰਣਜੀਤ ਬੈਠਾ ਹੈ। ਆਓ ਵੇਖਣਾ ਲਾਡਲੀਆਂ ਫੌਜਾਂ ਬੈਠੀਆਂ ਨੇ। ਗਿੱਲ,
ਗਿੱਲ, ਗਿੱਲ, ਗਿੱਲ, ਗਿੱਲ।
ਇਹ ਪੀ ਕੇ ਖੇਡਦਾ ਹਿੱਲ।
ਓਏ ਜਗਰਾਵਾਂ ਨੂੰ ਦੇਖ ਕੇ ਜਾਂਦਾ ਹਿੱਲ, ਜਗਰਾਵਾਂ ਵਾਲਿਆਂ ਨੂੰ ਦੇਖ ਕੇ ਇਹ ਜਾਂਦਾ ਹਿੱਲ।
ਆਓ ਮੇਰੇ ਵੀਰੋ, ਜੰਗਲਾਤ ਮਹਿਕਮੇ 'ਚ ਡਿਊਟੀਆਂ ਹੈ, ਕੱਲੇ ਦਰਖਤ ਹੀ ਵੱਢਦਾ ਹੈ, ਛੱਕੇ ਵੀ ਓਦਾਂ ਮਾਰਦਾ ਹੈ। ਇਹ ਕਹਿੰਦੇ ਗਿੱਲ ਆ ਮੇਰੇ ਵੀਰੋ, ਮੁੰਡਾ ਜੱਜ ਸਿੰਘ ਦਾ ਬੇਟਾ ਹੈ, ਖੇਡ ਦੇ ਮੈਦਾਨ ਦੇ ਵਿੱਚ।
ਐਨ ਬੱਲਾ ਵੇਖ ਲੈ, ਭੀਮ ਸਿੰਘ ਦੀ ਗਦਾ ਵਾਂਗ ਘੁੰਮਦਾ ਇਹਦਾ। ਏ ਬੱਲੇ ਬੱਲੇ ਬੱਲੇ।
ਏ ਹੇ ਹੇ। ਹਾਂ ਗਿੱਲਾ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਮੁੰਡਿਆ, ਦਿਲ ਟੁੱਟ ਜਾਂਦੇ ਆ। ਆਹ ਦਿਲ ਟੁੱਟ ਜਾਂਦੇ ਆ ਸੋਹਣਿਆ, ਟੀਮਾਂ ਬਹੁਤ ਔਖੀਆਂ ਬਣਦੀਆਂ, ਪਰ ਜੇ ਤੂੰ ਮੂਹਰੇ ਆਈ ਗਿਆ ਫਿਰ ਆਹ ਕੁਝ ਹੀ ਹੋਣਾ ਹੈ। ਢਾਲੀ ਵਾਲਾ।
ਆਹ ਕੁਝ ਕ੍ਰਿਕਟ ਦਾ ਬੇਰਹਿਮ, ਕ੍ਰਿਕਟ ਦਾ ਬੇਰਹਿਮ। ਬੱਲੇ ਬੱਲੇ ਬਿੰਦੀ ਜਗਰਾਵਾਂ ਬੱਲੇ। ਓਏ ਆ ਵੀ ਟੱਪ ਗਈ।
ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਛੱਕਾ ਵੱਜ ਗਿਆ, ਛੱਕਾ ਵੱਜ ਗਿਆ। ਯਾਰ ਬਾਈ, ਜਿੰਨੇ ਵੀ ਭਰਾ ਲਾਈਵ ਜੁੜੇ ਹੋਏ ਨੇ, ਜਿੰਨੇ ਵੀ ਗਰਾਊਂਡ ਦੇ ਵਿੱਚ ਹੈ, ਜੇ ਤੇ ਝੁਨੀਰ ਦੇ ਮੇਲੇ ਦਾ ਤੁਹਾਨੂੰ ਸਵਾਦ ਆਇਆ ਹੈ, ਪ੍ਰਬੰਧ ਵਧੀਆ ਲੱਗੇ ਨੇ, ਟੀਮਾਂ ਵਧੀਆ ਲੱਗੀਆਂ, ਪਲੇਅਰ ਵਧੀਆ ਲੱਗੇ ਹੈ, ਤਾੜੀਆਂ ਜ਼ੋਰਦਾਰ ਪ੍ਰਬੰਧਕਾਂ ਦੇ ਲਈ ਜ਼ੋਰਦਾਰ। ਸਾਉਣ ਵਾਲਿਆ, ਹਾਂ ਜਨਰੇਟਰ ਨੂੰ ਪਾ ਲਾ ਕਿਹੜਾ ਲਾਈਟ ਕਰਦੀ ਹੈ ਮੁੰਡਿਆ।
ਚੜਦੇ ਆ, ਚੜਦੇ ਆ। ਬਾਲ ਪਾਉਣ ਦੇ ਲਈ ਮਿੰਦੀ ਜਗਰਾਉਂ ਵਾਲਾ। ਆਓ ਸਾਹਮਣੇ ਗਿੱਲ ਗਿਆ ਹਿੱਲ। ਬੱਲੇ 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 ਬੱਲੇ
ਬੱਲੇ ਬੱਲੇ। ਓਏ ਹੋ ਗਈ ਬੱਲੇ ਬੱਲੇ। ਤੇ ਜਗਰਾਉਂ ਵਾਲੇ ਮਾਨਸਾ ਬਾਈ ਦੀ ਫੇਰ ਜਗਰਾਉਂ ਚੱਲੇ ਐ ਲੱਗਦਾ ਹੈ। ਆਹ ਹੋ ਗਈ ਬੱਲੇ ਬੱਲੇ। ਓਏ ਮਾਨਸਾ ਬਾਈ ਦੀ ਫੇਰ ਜਗਰਾਉਂ ਨੂੰ ਚੱਲੇ ਮੇਰੇ ਵੀਰੋ। ਆਹ ਹੋ ਗਈ ਗੱਲ ਕਿਨੇ
ਹਲੇ ਉਧਰ ਸਾਡੇ ਦਰਮਿਆਨ ਸਾਡੇ ਬੜੀ ਸਤਿਕਾਰਯੋਗ ਸਰਦਾਰ ਹਰਪ੍ਰੀਤ ਸਿੰਘ ਜੀ ਉਰਫ ਗਾਗੜੀ ਖਨਾਲੀਆ।
ਹਾਏ ਓਏ ਮੇਰੇ
ਉਹ ਪਹੁੰਚੇ ਜੀ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਉਹ ਸਟੇਜ ਤੇ ਪਹੁੰਚਣ। ਸਰਦਾਰ ਹਰਪ੍ਰੀਤ ਸਿੰਘ ਜੀ ਗਾਗੜੀ ਖਨਾਲੀਆ, ਕਿਰਪਾ ਕਰਕੇ ਸਟੇਜ ਤੇ ਪਹੁੰਚਣ ਜੀ।
ਹਾਏ ਓਏ ਮੇਰੇ ਰੱਬਾ।
ਲੈ ਵੀ ਗਿੱਲ ਨੇ ਲਗਾਤਾਰ ਬਾਈ 6 ਛੱਕੇ ਮਾਰ ਦਿੱਤੇ ਨੇ, ਤਾੜੀ ਮਾਰ ਦਈਏ ਮੁੰਡੇ ਲਈ ਜ਼ੋਰਦਾਰ ਯਾਰ।
ਓਏ 8 ਵੱਜ ਗਏ, ਨੌਵਾਂ, ਨੌਵਾਂ, ਨੌਵਾਂ। ਹੱਲਾ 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 ਗੁੱਲਾ ਹੋ ਗਿਆ ਮੁਲਖੋ। ਗਿੱਲ ਆਇਆ ਹੋਇਆ।
ਓਏ ਪੀ ਕੇ ਹਿੱਲ ਆਇਆ ਹੋਇਆ।
ਹਾਏ ਓਏ ਤੀਜੀ ਵਾਰ ਲਗਾਤਾਰ ਤੀਜੀ ਵਾਰ।
ਹਾਏ ਓ ਮੇਰੇ ਜਗਰਾਉਂ।